ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ, ਇੱਕ ਬੀਟੈਕ ਨੌਜਵਾਨ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਅੱਜ ਆਰਗੈਨਿਕ ਖੇਤੀ ਕਰ ਰਿਹਾ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਨੌਜਵਾਨ, ਪੀੜ੍ਹੀ ਦੇ ਵਿੱਚੋਂ ਜੀ ਦਾ ਹੁੰਗਾਰਾ ਮਿਲਿਆ ਤੇ ਪੜ੍ਹਾਈ ਕਰਨ ਤੋਂ ਬਾਅਦ, ਬੀਟੈਕ ਕਰਨ ਤੋਂ ਬਾਅਦ ਅੱਜ ਆਪਣੀ ਆਰਗੈਨਿਕ ਖੇਤੀ ਕਰ ਰਿਹਾ ਹੁਸ਼ਿਆਰਪੁਰ ਦਾ ਨੌਜਵਾਨ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਹੈ ਜੀ?
ਠੀਕ ਆ, ਤੁਸੀਂ ਸੁਣਾਓ?
ਬਹੁਤ ਵਧੀਆ ਲੱਗਾ ਕਿ ਆਪਣੇ ਹੁਸ਼ਿਆਰਪੁਰ 'ਚ ਕੋਈ ਜੌਂ ਦੀ ਖੇਤੀ ਕਰਦਾ।
ਹਾਂਜੀ, ਧੰਨਵਾਦ ਜੀ।
ਭਾਜੀ ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ ਜੀ?
ਇਹ ਭਾਜੀ ਹੋ ਗਏ ਸਾਨੂੰ ਸੱਤ ਅੱਠ ਸਾਲ ਹੋ ਗਏ ਜੌਂ ਬੀਜਦਿਆਂ ਨੂੰ।
ਅੱਛਾ ਜੀ।
ਹਾਂਜੀ
ਭਾਜੀ ਬੀਟੈਕ ਕੀਤੀ ਮਕੈਨੀਕਲ ਦੀ, ਇਹ ਕਿੱਦਾਂ ਆਇਆ ਕਿ ਅਸੀਂ ਇਹ ਕੰਮ ਕਰ ਲਈਏ ਜਾਂ ਇਹਦੇ 'ਚ ਫਾਇਦਾ ਹੈਗਾ ਕਿ ਨਹੀਂ ਹੈਗਾ?
ਹਾਂਜੀ ਹਾਂਜੀ
ਲੋਕੀ ਤਾਂ ਕਹਿੰਦੇ ਖੇਤੀ 'ਚ ਫਾਇਦਾ ਹੀ ਹੈ ਨਹੀਂ, ਖੇਤੀ ਰੁੱਲ ਗਈ ਆ, ਖੇਤੀ ਸੜਕਾਂ ਤੇ ਆ ਗਈ ਆ, ਕਿਸਾਨ ਕੋਈ ਵਿਚਾਰਾ ਧਰਨਿਆਂ ਤੇ ਬੈਠਾ, ਉਹ ਤਾਂ ਬੈਠਾ ਆਪਣੀਆਂ ਮੰਗਾਂ ਨੂੰ ਲੈ ਕੇ। ਆਰਗੈਨਿਕ ਤਾਂ ਉੱਦਾਂ ਵੀ ਝਾੜ ਘੱਟ ਨਿਕਲਦਾ ਆ, ਫਿਰ ਕੀ ਸੋਚਿਆ ਕਿ ਲੋਕਾਂ ਨੂੰ ਜ਼ਹਿਰ ਮੁਕਤ ਚੀਜ਼ ਦੇਣੀ ਆ?
ਹਾਂਜੀ ਹਾਂਜੀ, ਜਿਵੇਂ ਤੁਸੀਂ ਪਹਿਲਾ ਸਵਾਲ ਕੀਤਾ ਕਿ ਬੀਟੈਕ ਕੀਤੀ ਆ ਕਿ ਕੀ ਸੋਚਿਆ ਕਿ ਇੱਧਰ ਨੂੰ ਆ ਗਏ।
ਜੀ।
ਜ਼ਿਆਦਾਤਰ ਇੰਜੀਨੀਅਰ ਮੈਂ ਦੇਖਿਆ ਜਿਨ੍ਹਾਂ ਨੇ ਵੀ ਇੰਜੀਨੀਅਰਿੰਗ ਕੀਤੀ ਆ, ਉਹ ਲਗਭਗ ਵੱਖਰੀ ਲੀਹ 'ਤੇ ਹੀ ਤੁਰਦੇ ਆ ਜ਼ਿਆਦਾਤਰ।
ਠੀਕ ਆ।
ਜੇ ਦੂਜਾ ਸਵਾਲ ਤੁਸੀਂ ਕੀਤਾ ਕਿ ਜ਼ਹਿਰ ਮੁਕਤ ਚੀਜ਼ਾਂ ਖਿਲਾਉਣ ਦਾ ਕਿੱਦਾਂ ਮਨ ਵਿੱਚ ਆਇਆ, ਇਹ ਮਨ ਵਿੱਚ ਇੱਦਾਂ ਆਇਆ ਜੀ, ਹਰ ਘਰ ਦੇ ਵਿੱਚ ਕੈਂਸਰ ਆ।
ਹਾਂਜੀ ਜੀ। ਠੀਕ ਆ।
ਮੇਰੀ ਸਗੀ ਭੈਣ ਨੂੰ ਕੈਂਸਰ ਸੀ।
ਅੱਛਾ ਜੀ।
ਹਾਂਜੀ, ਉਹ ਜੇ ਕਿਸੇ ਬੰਦੇ ਨੂੰ ਹੋਵੇ ਤਾਂ ਮੰਨੀਏ ਕਿ ਕੁਛ ਕਰਦਾ ਇੱਦਾਂ ਦਾ, ਉਹਨੂੰ ਹੋ ਗਿਆ, ਪਰ ਇੱਕ ਕੁੜੀ ਨੂੰ, ਔਰਤ ਨੂੰ, ਜਿਹਦਾ ਕਿਸੇ ਤੱਕ ਬੱਚਾ ਵੀ ਨਹੀਂ ਹੈਗਾ, ਉਹਨੂੰ ਕੈਂਸਰ ਹੋ ਜਾਣਾ ਇੱਕ ਬਹੁਤ ਮੰਦਭਾਗੀ ਘਟਨਾ ਆ।
ਠੀਕ ਆ ਜੀ, ਜੀ, ਠੀਕ ਹੈ ਜੀ।
ਬਸ ਉਸ ਤੋਂ ਬਾਅਦ ਫਿਰ ਐਸਾ ਮਨ ਫਿਰਿਆ ਕਿ ਨਹੀਂ, ਹੁਣ ਨਹੀਂ ਕੁਛ ਇੱਦਾਂ ਦਾ ਕਰਨਾ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇਹ ਜ਼ਹਿਰ ਮੁਕਤੀ ਆ,
ਜ਼ਹਿਰ ਮੁਕਤ ਆ, ਪੂਰੀ ਤਰ੍ਹਾਂ ਨਾਲ ਜ਼ਹਿਰ ਮੁਕਤ ਆ ਜੀ।
ਖੇਤੀ ਭਾਜੀ ਖਾਨਦਾਨੀ ਸੀ ਜਾਂ ਫਿਰ ਇਹ ਇਹ ਫਸਲਾਂ ਤੋਂ ਹੀ ਖੇਤੀ ਜ਼ਮੀਨ ਬਣਾਈ ਫਿਰ ਗਾਂ?
ਨਹੀਂ, ਖੇਤੀ ਖਾਨਦਾਨੀ ਨਹੀਂ ਸੀ। ਖੇਤੀ ਸਾਡੇ ਪਿਤਾ ਜੀ ਤੇ ਚਾਚਾ ਜੀ ਨੇ ਸ਼ੁਰੂ ਕੀਤੀ ਆ।
ਅੱਛਾ ਜੀ।
ਆਪਣੇ ਬਲਬੂਤੇ ਇਹਨਾਂ ਨੇ ਜ਼ਮੀਨ ਖਰੀਦੀ ਆ ਤੇ ਆਪਣੇ ਬਲਬੂਤੇ ਤੇ ਖੜੇ ਹੋਏ ਆ।
ਅੱਛਾ ਜੀ। ਅੱਛਾ, ਕਿ ਪਹਿਲਾਂ ਕਹਿੰਦੇ ਪਹਿਲਾਂ ਕੋਈ ਕਿੱਲਾ ਕੁਛ ਨਹੀਂ ਸੀਗਾ, ਅੱਜ ਕਿੰਨੇ ਕਿੱਲੇ ਆ ਭਾਜੀ ਆਪਣੇ?
ਨਹੀਂ, ਜ਼ੀਰੋ ਤੋਂ ਬਣੇ ਆ ਜੀ। ਅੱਜ ਆਪਣੇ ਕੋਲ ਟੋਟਲ ਟੋਟਲ ਹੈਗੇ ਸਤਾਰਾਂ ਏਕੜ ਆ ਜੀ।
ਇਸ ਜਿਹੜੀ ਸਤਾਰਾਂ ਏਕੜ ਜ਼ਮੀਨ ਬਣੀ ਆ, ਇਹ ਸ਼ੁਰੂ ਤੋਂ ਆਰਗੈਨਿਕ ਕੀਤੀ ਜਾਂ ਕੁਛ ਸਮਾਂ ਹੋਇਆ ਕਰਦਿਆਂ ਨੂੰ ਜੀ?
ਨਹੀਂ, ਇਸ ਅਸੀਂ ਦੋ ਹਜ਼ਾਰ ਅੱਠ ਤੋਂ ਸ਼ੁਰੂ ਕੀਤੀ ਆ ਜੀ।
ਦੋ ਹਜ਼ਾਰ ਅੱਠ ਤੋਂ।
ਹਾਂਜੀ ਹਾਂਜੀ, ਦੋ ਹਜ਼ਾਰ ਅੱਠ।
ਅੱਛਾ ਜੀ। ਤੇ ਕਿੱਦਾਂ ਦਾ ਰੁਝਾਨ ਮਿਲਦਾ, ਕਿੱਦਾਂ ਫਸਲ ਵਿਕ ਜਾਂਦੀ ਹੈ ਜਾਂ ਤੁਹਾਡੀ ਵੀ ਸੜਕਾਂ ਤੇ ਰੁਲਦੀ ਹੈ ਜੀ ਇਹ?
ਨਹੀਂ, ਪਹਿਲਾਂ ਪਹਿਲਾਂ ਤਾਂ ਔਂਕੜਾਂ ਆਈਆਂ, ਮੁਸ਼ਕਲਾਂ ਆਈਆਂ ਵੇਚਣ ਦੇ ਵਿੱਚ, ਲੋਕਾਂ ਨੂੰ ਸਮਝਾਉਣ ਦੇ ਵਿੱਚ ਕਿ ਇਹ ਖਾਓ ਵਧੀਆ ਆ, ਸਿਹਤ ਲਈ ਵਧੀਆ ਆ, ਜ਼ਹਿਰਾਂ ਨਾ ਖਾਓ।
ਅੱਛਾ ਜੀ। ਅੱਛਾ ਜੀ।
ਹੌਲੀ ਹੌਲੀ ਫਿਰ ਉਹ ਸਮਝੇ, ਮੀਟਿੰਗਾਂ ਕੀਤੀਆਂ, ਯਾਰਾਂ ਦੋਸਤਾਂ ਨੂੰ ਮਿਲੇ, ਉਹਨਾਂ ਨੂੰ ਦੱਸਿਆ, ਹੋਸਪਿਟਲਾਂ 'ਚ ਗਏ, ਸਕੂਲਾਂ 'ਚ ਗਏ, ਫਿਰ ਉੱਥੋਂ ਇਹ ਸਫ਼ਰ ਸ਼ੁਰੂ ਹੋਇਆ ਅਤੇ ਅੱਜ ਹਾਲਾਤ ਇਹ ਆ ਕਿ ਲੋਕ ਸਾਡੇ ਕੋਲ ਚੀਜ਼ ਮੰਗਦੇ ਆ, ਸਾਡੇ ਕੋਲ ਉਨੀ ਪੈਦਾ ਹੀ ਨਹੀਂ ਕਰ ਹੁੰਦੀ।
ਜੀ, ਠੀਕ ਆ। ਅੱਛਾ, ਇਹ ਇਹ ਹੈਗੇ ਜੌਂ ਆ।
ਹਾਂਜੀ,
ਹੁਸ਼ਿਆਰਪੁਰ ਦੇ ਵਿੱਚ ਕੋਈ ਮੈਨੂੰ ਲੱਗਦਾ ਬੀਜਦਾ ਹੀ ਨਹੀਂ ਹੈਗਾ।
ਮੈਂ ਤਾਂ ਕਦੀ ਸੁਣਿਆ ਨਹੀਂ ਜੀ ਕਿਸੇ ਨੇ ਬੀਜੇ ਹੋਣ।
ਨਹੀਂ ਸੁਣਿਆ, ਅਸੀਂ ਆਪ ਨਹੀਂ ਸੁਣਿਆ, ਤਾਂਹੀਓ ਸਾਨੂੰ ਲੱਗਾ ਸੀਗਾ ਕਿ ਤੁਸੀਂ ਜੌਂ ਦੀ ਖੇਤੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ,
ਭਾਜੀ ਕੀ ਫਾਇਦਾ ਆ? ਦੇਖਣ ਨੂੰ ਤਾਂ ਇਹ ਕਣਕ ਦਾ ਬੂਟਾ ਹੀ ਲੱਗਦਾ ਨਾ, ਕਣਕ ਲੱਗਦੀ ਆ ਕਿ ਕਣਕ ਹੀ ਆ।
ਦੇਖਣ ਨੂੰ ਕਣਕ ਦਾ ਬੂਟਾ ਲੱਗਦਾ।
ਇਹ ਕੀ ਖਾਸੀਅਤ ਆ, ਕਿੱਥੋਂ ਵੀ ਇਹ ਆਉਂਦਾ ਆ, ਕਿੱਦਾਂ ਮਿਲਦਾ ਆ?
ਹਾਂਜੀ ਹਾਂਜੀ।
ਕਿੰਨਾ ਝਾੜ ਨਿਕਲਦਾ ਕਿੱਲੇ ਚੋਂ?
ਇੱਕ ਕਿੱਲੇ ਚੋਂ ਭਾਜੀ, ਜਿੱਦਾਂ ਆਪਣਾ ਇਲਾਕਾ ਕੰਢੀ ਇਲਾਕਾ ਆ, ਰੇਤਲੀਆਂ ਜ਼ਮੀਨਾਂ ਆ, ਝਾੜ ਇਹਦਾ ਉਹੀ ਬਿਨਾਂ ਕਿਸੇ ਫਰਟੀਲਾਈਜ਼ਰ ਤੋਂ ਜਾਂ ਬਿਨਾਂ ਕਿਸੇ ਕੈਮੀਕਲ ਤੋਂ ਆਪਾਂ ਸੱਤ ਅੱਠ ਬੋਰੀਆਂ ਕਿੱਲੇ ਦੀਆਂ ਕੱਢ ਲੈਂਦੀਆਂ।
ਜੀ ਜੀ। ਅੱਛਾ ਜੀ।
ਜਿਵੇਂ ਕਿ ਆ ਸਫੇਦਿਆਂ ਦੇ ਵਿੱਚ ਇੱਥੇ ਹੋ ਜਾਣੀਆਂ ਇੰਨੀਆਂ ਬੋਰੀਆਂ।
ਠੀਕ ਆ।
ਹਾਂਜੀ, ਇਹਦੇ ਫਾਇਦੇ ਜਿਹੜੇ ਆ, ਇੱਕ ਤਾਂ ਇਹ ਖੂਨ ਨੂੰ ਸਾਫ਼ ਕਰਦਾ ਹੈ ਜੀ, ਠੀਕ ਆ।
ਠੀਕ ਆ।
ਨੰਬਰ ਦੋ ਤੇ ਇਹਦੇ ਵਿੱਚ ਫਾਈਬਰ ਵੱਧ ਮਾਤਰਾ 'ਚ ਹੁੰਦਾ, ਜਿਹੜਾ ਸਾਡਾ ਵਜਨ ਨਹੀਂ ਵਧਣ ਦਿੰਦਾ।
ਓਕੇ। ਠੀਕ ਆ।
ਨੰਬਰ ਤਿੰਨ ਤੇ ਠੰਡਕ ਦਿੰਦਾ ਸਾਡੀ ਬੋਡੀ ਨੂੰ। ਅਸੀਂ ਗਰਮੀਆਂ ਦੇ ਵਿੱਚ ਇਹਦੇ ਸੱਤੂ ਬਣਾ ਕੇ ਪੀਂਦੇ ਹਾਂ, ਇਹਨੂੰ ਭੁੰਨ ਕੇ ਆਟਾ ਬਣਾ ਕੇ ਸੱਤੂ ਬਣਾ ਕੇ ਪੀਂਦੇ ਹਾਂ।
ਓਕੇ। ਹਾਂ, ਠੀਕ ਆ।
ਹਾਂਜੀ।
ਇੱਕ ਸੱਤੂ ਤੋਂ ਯਾਦ ਆਈ, ਆਪਣਾ ਨਿਤੇਸ਼ ਭਰਾ ਆ ਰਾਜਸਥਾਨ 'ਚ, ਉਹ ਵੀ ਸੱਤੂ ਨੂੰ ਬਹੁਤ ਕਹਿੰਦਾ ਕਿ ਤੁਸੀਂ ਬਾਕੀ ਪ੍ਰੋਟੀਨ ਛੱਡੋ, ਤੁਸੀਂ ਸੱਤੂ ਪੀਣਾ ਸ਼ੁਰੂ ਕਰੋ।
ਅੱਛਾ ਜੀ।
ਉਹ ਸੱਤੂ ਇਹ ਤੋਂ ਹੀ ਬਣਦਾ ਹੈ ਜੀ?
ਸੱਤੂ ਚਨੇ ਦਾ ਵੀ ਬਣ ਜਾਂਦਾ ਆ ਤੇ ਜੌਆਂ ਦਾ ਵੀ ਬਣ ਜਾਂਦਾ ਆ।
ਅੱਛਾ ਜੀ। ਅੱਛਾ ਜੀ। ਫਿਰ ਭਾਜੀ ਆਟਾ ਕਿੱਦਾਂ ਵੇਚਦੇ ਹੋ?
ਹਾਂਜੀ।
ਘਰ ਘਰ ਜਾਣਾ ਪੈਂਦਾ ਜਾਂ ਲੋਕ ਹੁਣ ਪੱਕੇ ਲੱਗੇ ਹੋਏ ਆ ਜਿਹੜੇ ਚੀਜ਼ ਨੂੰ ਡਿਮਾਂਡ ਤੁਹਾਡੇ ਤੱਕ ਆਉਂਦੀ ਹੈ ਜੀ?
ਨਹੀਂ, ਲੋਕ ਪੱਕੇ ਲੱਗੇ ਹੋਏ ਆ ਜੀ। ਸਾਡੀ ਮੰਡੀ ਲੱਗਦੀ ਆ ਰੋਸ਼ਨ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ।
ਅੱਛਾ ਜੀ।
ਜਿਵੇਂ ਕਿ ਮੈਂ ਜ਼ਿਕਰ ਤੁਹਾਡੇ ਨਾਲ ਕੀਤਾ ਸੀ ਪਹਿਲਾਂ, I F A ਸੰਸਥਾ ਆ ਇੱਕ ਸਾਡੀ, ਤੇ ਉਹਦੇ ਜ਼ਰੀਏ ਅਸੀਂ ਆਪਣਾ ਸਮਾਨ ਵੇਚਦੇ ਹਾਂ, ਤੇ ਹਰ ਐਤਵਾਰ ਸਾਢੇ ਅੱਠ ਤੋਂ ਦਸ ਉੱਥੇ ਮੰਡੀ ਲੱਗਦੀ ਆ।
ਠੀਕ ਹੈ ਜੀ। ਠੀਕ ਆ।
ਤੇ ਫਿਰ ਅਸੀਂ ਜਲੰਧਰ ਵੀ ਜਾਈਦਾ ਆ, ਉੱਥੇ ਵੀ ਸਾਡੀ ਮੰਡੀ ਲੱਗਦੀ ਆ ਖੇਤੀ ਭਵਨ, ਤੇ ਉੱਥੇ ਆਪਾਂ ਆਪਣਾ ਸੌਦਾ ਵੇਚਦੇ ਹਾਂ ਲਿਜਾ ਕੇ।
ਠੀਕ ਆ। ਅੱਛਾ ਜੀ। ਠੀਕ ਆ। ਫਿਰ ਜਿੱਦਾਂ ਹੁਣ ਇਹ ਕਣਕ ਵਾਂਗ ਤਿਆਰ ਹੁੰਦਾ ਆ, ਕਿੰਨੇ ਕੁ ਪਾਣੀ ਲੱਗਦੇ ਆ, ਕਿ ਕੀ ਇਹ ਜ਼ਮੀਨ ਦਾ ਹਿਸਾਬ ਕਿਤਾਬ ਹੋਵੇ, ਕਿ ਕਿਹੜੀ ਜ਼ਮੀਨ ਦੇ ਵਿੱਚ ਇਹ ਜੌ ਹੁੰਦਾ ਆ ਜੀ ਇਹ?
ਦੇਖੋ ਜੀ, ਫਸਲ ਅਸੀਂ ਕਿਸੇ ਵੀ ਜ਼ਮੀਨ ਦੇ ਵਿੱਚ ਬੀਜ ਸਕਦੇ ਹਾਂ, ਤੇ ਜ਼ਮੀਨ ਨਹੀਂ ਮਾੜੀ ਹੁੰਦੀ, ਜ਼ਮੀਨ ਦਾ ਮਾਲਕ ਮਾੜਾ ਹੁੰਦਾ ਆ।
ਅੱਛਾ ਜੀ। ਠੀਕ ਆ।
ਹਾਂਜੀ, ਇਹਨੂੰ ਕਿਸੇ ਵੀ ਜ਼ਮੀਨ 'ਚ ਤੁਸੀਂ ਬੀਜੋ, ਮਿਹਨਤ ਕਰੋਗੇ ਤਾਂ ਫਸਲ ਨਿਕਲੂਗੀ, ਧਰਤੀ ਤੁਹਾਨੂੰ ਖਾਲੀ ਨਹੀਂ ਮੋੜੂਗੀ।
ਤੁਸੀਂ ਨੀ ਸੋਚਿਆ ਕਿ ਜੇ ਇਹ ਬੋਰੀਆਂ ਅੱਠ ਤੋਂ ਨੌ ਨਿਕਲਦੀਆਂ ਕਿੱਲੇ ਚੋਂ, ਕਣਕ ਵੱਧ ਨਿਕਲਦੀ ਆ, ਕਣਕ ਮਹਿੰਗੀ ਵਿਕਦੀ ਜਾਂ ਇਹ ਹੁਣ ਮਹਿੰਗਾ ਵਿਕਦਾ ਭਾਜੀ?
ਭਾਜੀ, ਇਹਦਾ ਆਟਾ ਮੈਂ ਇੱਕ ਸੌ ਵੀਹ ਰੁਪਏ ਕਿੱਲੋ ਵੇਚਦਾ।
ਅੱਛਾ ਜੀ।
ਕਣਕ ਦਾ ਆਟਾ ਹੁਣ ਮੇਰਾ ਖਿਆਲ ਆ ਵੀ ਪੈਂਤੀ ਕੁ ਰੁਪਏ ਕਿੱਲੋ ਮਸੀਂ ਹੋਣਾ।
ਅੱਛਾ ਜੀ।
ਹਾਂਜੀ, ਲੈ ਕੇ ਜਾਂਦੇ ਆ।
ਲੋਕੀ ਹੁਣ ਲੈ ਕੇ ਜਾਂਦੇ ਆ।
ਹਾਂਜੀ,
ਤੇ ਭਾਜੀ ਹੋਰ ਨਾਲ ਕਿਹੜੀ ਕਿਹੜੀ ਖੇਤੀ ਆ ਆਪਣੀ?
ਮੇਰੇ ਕੋਲ ਸੀਜ਼ਨਲ ਸਬਜ਼ੀਆਂ ਹੁੰਦੀਆਂ ਆ, ਬਾਕੀ ਗੁੜ ਸ਼ੱਕਰ ਦਾ ਆਪਣਾ ਕੰਮ ਬਹੁਤ ਵੱਡੇ ਲੈਵਲ 'ਤੇ ਆ।
ਅੱਛਾ ਜੀ। ਅੱਛਾ ਜੀ।
ਕਮਾਦ ਆਪਣਾ ਬੀਜਦੇ ਹਾਂ ਅਸੀਂ।
ਠੀਕ ਆ।
ਹਾਂਜੀ, ਹਲਦੀ ਹੁੰਦੀ ਆ।
ਉਹ ਵੀ ਉਹ ਵੀ ਜ਼ਹਿਰ ਮੁਕਤ?
ਹਾਂਜੀ, ਜ਼ਹਿਰ ਮੁਕਤੀ ਭਾਜੀ, ਜ਼ਹਿਰ ਮੁਕਤ।
ਹੁਣ ਜਿੰਨੀ ਖੇਤੀ ਕਰਦੇ ਹੋ ਦਸ ਬਾਰਾਂ ਫਸਲਾਂ ਦੀ, ਚਾਹੇ ਸਬਜ਼ੀਆਂ ਹੋ ਗਈਆਂ, ਚਾਹੇ ਉਹ ਆਲੂ ਪਿਆਜ਼ ਹੋ ਗਏ, ਉਹ ਸਾਰੇ ਔਰਗੈਨਿਕ ਆ?
ਹਾਂਜੀ ਹਾਂਜੀ ਹਾਂਜੀ, ਸਾਰੇ ਔਰਗੈਨਿਕ ਆ ਭਾਜੀ।
ਅੱਛਾ ਜੀ।
ਹਾਂਜੀ,
ਹੁਣ ਤਾਂ ਫਿਰ ਨਾ ਲੋਕੀ ਤਾਂ ਨਾਰਮਲੀ ਸਾਰੇ ਪਾਸੇ ਆ ਕੇ ਆਪਣੇ ਆਪ ਲੈ ਜਾਂਦੇ ਹੋਣੇ ਆ।
ਆਉਂਦੇ ਵੀ ਆ, ਬਹੁਤ ਦੂਰੋਂ ਦੂਰੋਂ ਆਉਂਦੇ ਆ, ਫੋਨ ਕਰਦੇ ਆ ਸਾਨੂੰ ਭੇਜ ਦਿਓ, ਅਸੀਂ ਉਹਨਾਂ ਨੂੰ ਡਾਕ ਰਾਹੀਂ ਭੇਜ ਵੀ ਦਿੰਦੇ ਹਾਂ।
ਅੱਛਾ ਜੀ। ਠੀਕ ਆ। ਠੀਕ ਆ ਜੀ।
ਹਾਂਜੀ।
ਕਦੀ ਅੱਜ ਤੱਕ ਇੱਦਾਂ ਤਾਂ ਨਹੀਂ ਹੋਇਆ ਸੀਗਾ ਕਿ ਫਸਲ ਕੀਤੀ ਆ, ਖੜੀ ਆ, ਇਹ ਖੇਤਾਂ 'ਚ ਹੀ ਰੁਲ ਗਈ ਆ?
ਹੂੰ। ਨਹੀਂ ਭਾਜੀ, ਫਸਲ ਨਹੀਂ ਰੁਲਦੀ ਖੇਤਾਂ ਦੇ ਵਿੱਚ। ਦਰਅਸਲ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡੇ ਜਿਹੜੇ ਕਿਸਾਨ ਆ ਉਹ ਫਸਲ ਨੂੰ ਪੈਦਾ ਤਾਂ ਕਰ ਲੈਂਦੇ ਆ, ਕਿੰਨੀ ਮਿਹਨਤ ਕਰਦੇ ਆ ਉਹ, ਕਿੰਨੇ ਪਾਣੀ ਲਾਉਂਦੇ ਆ, ਹਾਂਜੀ, ਕਿੰਨੀ ਉਹਦੀ ਦੇਖਭਾਲ ਕਰਦੇ ਆ, ਪਰ ਜਦੋਂ ਵੇਚਣ ਦੀ ਵਾਰੀ ਆਉਂਦੀ ਆ ਉਦੋਂ ਉਹ ਪੈਰ ਪਿੱਛੇ ਕਰ ਲੈਂਦੇ ਆ ਆਪਣੇ।
ਜੀ। ਜੀ। ਬਿਲਕੁਲ ਬਿਲਕੁਲ ਜੀ। ਹੂੰ।
ਬਿਹਤਰ ਆ ਅਸੀਂ ਫਸਲ ਨੂੰ ਸਟੋਰ ਕਰਕੇ ਫਿਰ ਵੇਚੀਏ ਜਾਂ ਉਹਨੂੰ ਪ੍ਰੋਸੈਸ ਕਰਕੇ ਫਿਰ ਵੇਚੀਏ।
ਠੀਕ ਹੈ, ਠੀਕ ਆ।
ਮੈਂ ਸਿੱਧੇ ਤੌਰ 'ਤੇ ਜੌਂ ਨਹੀਂ ਵੇਚਦਾ, ਮੈਂ ਇਹਨੂੰ ਪ੍ਰੋਸੈਸ ਕਰਕੇ ਵੇਚਦਾ, ਇਹਦਾ ਆਟਾ ਬਣਾ ਕੇ ਵੇਚਦਾ ਹਾਂ ਅਤੇ ਇਹਦੇ ਸੱਤੂ ਬਣਾ ਕੇ ਵੇਚਦਾ, ਦਲੀਆ ਬਣਾ ਕੇ ਵੇਚਦਾ ਹਾਂ।
ਅੱਛਾ ਜੀ, ਅੱਛਾ ਜੀ।
ਹਾਂਜੀ,
ਉਹ ਫਿਰ ਅਲੱਗ-ਅਲੱਗ ਚੀਜ਼ ਅਲੱਗ-ਅਲੱਗ ਰੇਟ 'ਤੇ ਵਿਕਦੀ ਆ।
ਅਲੱਗ-ਅਲੱਗ ਚੀਜ਼ ਅਲੱਗ-ਅਲੱਗ ਰੇਟ 'ਤੇ ਵਿਕਣੀ ਆ, ਪਰ ਸਾਨੂੰ ਉਹਦੇ ਲਈ ਮਾਰਕੀਟ ਸੈਟਅਪ ਕਰਨੀ ਪੈਂਦੀ, ਪਹਿਲਾਂ ਘੁੰਮਣਾ ਪੈਂਦਾ ਆ।
ਠੀਕ ਆ। ਭਾਜੀ, ਕਿੰਨੇ ਸਾਲ ਲੱਗੇ ਸੀ ਮਾਰਕੀਟ ਸੈਟਅਪ ਕਰਨ ਵਾਸਤੇ, ਨਾਮ ਬਣਾਉਣ ਵਾਸਤੇ?
ਨਾ ਬਣਾਉਣ ਨੂੰ ਭਾਈ ਬਹੁਤ ਸਮਾਂ ਲੱਗ ਗਿਆ ਸੀਗਾ। ਇਹ ਜਿੱਦਾਂ ਬਾਰਾਂ ਤੇਰਾਂ ਦੇ ਵਿੱਚ ਤਾਂ ਥੋੜ੍ਹਾ ਜਿਹਾ ਡਾਵਾਂਡੋਲ ਹੀ ਸੀ ਕੰਮ, ਫਿਰ ਸੋਲਾਂ ਦੇ ਵਿੱਚ ਜਦੋਂ ਸਾਡੀ ਮੰਡੀ ਸ਼ੁਰੂ ਹੋ ਗਈ, ਸਤਾਰਾਂ ਦੇ ਵਿੱਚ, ਉਸ ਤੋਂ ਬਾਅਦ ਫਿਰ ਕੰਮ ਚੱਲ ਪਿਆ ਸੀ।
ਜੀ। ਜਦੋਂ ਬੀਟੈਕ ਕੀਤੀ ਸੀਗੀ, ਉਦੋਂ ਸੋਚਿਆ ਸੀਗਾ ਕਿ ਮੈਂ ਘਰ ਦੇ ਨਾਲ ਖੇਤੀ ਕਰੂੰਗਾ, ਜਾਂ ਉਦੋਂ ਕੀ ਸੋਚ ਸੀਗਾ ਕਿ ਕਿੱਥੇ ਜਾਣਾ ਜਾਂ ਬਾਹਰ ਜਾਣਾ ਆ, ਜਾਂ ਮਕੈਨੀਕਲ ਦੀ ਇੰਜੀਨੀਅਰਿੰਗ ਕਰ ਲਈ ਆ ਕਿ ਬਾਹਰ ਸੈੱਟ ਹੋਵਾਂ ਜਾਂ ਕਿਤੇ ਜੌਬ ਕਰਾਂ?
ਹਾਂਜੀ, ਉਦੋਂ ਤਾਂ ਇਹੀ ਸੋਚਿਆ ਸੀ ਜੀ ਨੌਕਰੀ ਕਰਾਂਗੇ।
ਅੱਛਾ ਜੀ।
ਹਾਂਜੀ
ਪਰ ਭੈਣ ਦੇ ਕੈਂਸਰ ਨੇ ਹਿਲਾ ਦਿੱਤਾ।
ਹਾਂਜੀ, ਨੌਕਰੀ ਕਰਾਂਗੇ, ਪਰ ਉਹ ਨਹੀਂ ਫਿਰ।
ਠੀਕ ਹੈ ਜੀ। ਤੇ ਚਲੋ ਦੋਸਤੋ, ਬਾਕੀ ਭਾਜੀ ਆਪਾਂ ਹੋਰ ਵੀ ਦੇਖਦੇ ਜਿਹੜੀ ਆਰਗੈਨਿਕ ਕਰਦੇ ਆ ਜੀ, ਉਹ ਦੂਜੇ ਖੇਤਾਂ 'ਚ ਚੱਲਦੇ ਆ।
ਹਾਂਜੀ, ਚਲੋ ਚਲੋ।
ਚਲੋ ਦੋਸਤੋ, ਦੂਜੇ ਪਾਸੇ ਚੱਲਦੇ ਆ ਜੀ। ਭਾਜੀ, ਕੀ ਖਾਸ ਆ ਇਹ ਬੈਂਗਣਾ 'ਚ, ਇਹ ਜਿਹੜੇ ਟਮਾਟਰ ਲਾਏ ਜਾਂ ਜਿੰਨੀ ਵੀ ਸਬਜ਼ੀ ਆ, ਕੀ ਖਾਸ ਕੀ ਇਹਨਾਂ 'ਚ?
ਖਾਸ ਭਾਜੀ ਜਿਵੇਂ ਕਿ ਤੁਸੀਂ ਬੈਂਗਣ ਦੇਖ ਰਹੇ ਆ, ਜਿਹੜੇ ਇਹ ਬੈਂਗਣ ਆ, ਇਹਨਾਂ ਦੀ ਜਿਹੜੀ ਜੜ੍ਹ ਆ ਉਹ ਹੋਰ ਬੈਂਗਣ ਦੀ ਆ, ਜਿਹੜਾ ਉੱਪਰ ਤਣਾ ਆ ਉਹ ਹੋਰ ਵੈਰਾਈਟੀ ਦਾ ਆ।
ਹਾਂਜੀ ਹਾਂਜੀ ਜੀ, ਠੀਕ ਆ।
ਹਾਂਜੀ, ਜੜ੍ਹ ਇਹਦੀ ਜੰਗਲੀ ਬੈਂਗਣ ਦੀ ਆ ਅਤੇ ਉੱਪਰ ਜਿਹੜਾ ਤਣਾ ਆ ਇਹ ਵੈਰਾਈਟੀ ਹੋਰ ਆ ਬੈਂਗਣ ਦੀ।
ਅੱਛਾ ਜੀ, ਅੱਛਾ ਜੀ।
ਹਾਂਜੀ,
ਇਸ ਜਿੰਨੀ ਪੇਂਦ ਕਰਦੇ ਹੋ, ਇਹ ਪਹਿਲਾਂ ਜੰਗਲੀ ਦੀ ਕਰਦੇ ਹੋ ਜਾਂ ਇਕੱਲੇ ਇਹਨਾਂ ਦਾ ਐਕਸਪੈਰੀਮੈਂਟ ਹੀ ਕੀਤਾ ਆ?
ਨੇ ਐਕਸਪੈਰੀਮੈਂਟ ਪਹਿਲਾਂ ਕੀਤਾ ਸੀਗਾ, ਉਹ ਕਾਮਯਾਬ ਹੋਇਆ। ਫਿਰ ਇਹਦਾ ਜਿਹੜਾ ਰੂਟ ਸਟੋਕ ਆ ਉਹ ਆਪਾਂ ਜੰਗਲੀ ਬੈਂਗਣ ਦਾ ਬਣਾਇਆ ਅਤੇ ਜਿਹੜੀ ਉੱਪਰ ਫਸਲ ਆ ਜਿਹੜੀ ਆਹ ਬੈਂਗਣਾਂ ਦੀ ਆ, ਇਹ ਵੱਧ ਝਾੜ ਦੇਣ ਵਾਲੀ ਫਸਲ ਆ ਜੀ।
ਅੱਛਾ ਅੱਛਾ ਜੀ। ਬੈਂਗਣ ਵਾ ਇਕੱਲਾ ਇਹ ਬੈਂਗਣਾ ਤੇ ਆ ਟਮਾਟਰ, ਜਾਂ ਹੋਰ ਵੀ ਬਾਕੀਆਂ ਤੇ ਵੀ ਕਰਦੇ ਹੋ?
ਨਹੀਂ, ਫਿਲਹਾਲ ਤਾਂ ਅਸੀਂ ਟਮਾਟਰ ਅਤੇ ਬੈਂਗਣ ਦੇ ਉੱਤੇ ਹੀ ਕਰਕੇ ਦੇਖਿਆ ਆ।
ਅੱਛਾ ਜੀ,
ਹੁਣ ਅਸੀਂ ਅੱਗੇ ਕਰਾਂਗੇ, ਜਿਵੇਂ ਕਿ ਕੱਦੂ ਦੀ ਬੇਲ ਥੋੜ੍ਹੀ ਜ਼ਿਆਦਾ ਸਖਤ ਹੁੰਦੀ ਆ, ਉਹਦੇ ਉੱਤੇ ਆਪਾਂ ਹਦਵਾਣੇ ਦੀ ਕਰਕੇ ਦੇਖਾਂਗੇ।
ਠੀਕ ਆ। ਅੱਛਾ, ਵੀ ਜੰਗਲੀ ਨਾਲ ਕੀ ਭਾਜੀ ਕੀੜਾ ਨਹੀਂ ਲੱਗਦਾ ਜਾਂ ਕੀ ਪ੍ਰੋਬਲਮ, ਮਤਲਬ ਕੀ ਆਪਾਂ ਨੂੰ ਬੈਨੀਫਿਟ ਕੀ ਹੈ ਇਹਦਾ?
ਹਾਂਜੀ, ਇਹਦਾ ਬੈਨੀਫਿਟ ਭਾਜੀ ਇਹ ਆ, ਜਿਹੜੇ ਬੈਂਗਣ ਆ ਇਹਨਾਂ ਦੀਆਂ ਜੜ੍ਹਾਂ 'ਚ ਨੀਮਾਟੋਡ ਆ ਜਾਂਦਾ ਆ।
ਅੱਛਾ ਜੀ,
ਨੀਮਾਟੋਡ ਇੱਕ ਐਸੀ ਬਿਮਾਰੀ ਆ ਜਿਹੜੀ ਮਿੱਟੀ 'ਚ ਹਮੇਸ਼ਾ ਹੀ ਰਹਿੰਦੀ ਆ, ਖਾਸ ਕਰ ਪੋਲੀ ਹਾਊਸ ਅਤੇ ਨੈਟ ਹਾਊਸ ਦੇ ਵਿੱਚ।
ਠੀਕ ਆ, ਠੀਕ ਆ ਜੀ
ਫਿਰ ਉਹਦਾ ਕੋਈ ਇਲਾਜ ਨਹੀਂ, ਅਤੇ ਉਹ ਉਹ ਜਿਹੜਾ ਕੀੜਾ ਆ ਨੀਮਾਟੋਡ, ਉਹ ਇਸ ਜੰਗਲੀ ਬੈਂਗਣ ਨੂੰ ਨਹੀਂ ਕੁਛ ਕਹਿੰਦਾ।
ਜੀ, ਠੀਕ ਆ ਜੀ।
ਹਾਂਜੀ, ਇਹ ਸਰਵਾਈਵ ਕਰ ਜਾਂਦਾ ਉਹਦੇ ਵਿੱਚ।
ਇਹ ਸਰਵਾਈਵ ਕਰ ਜਾਂਦਾ। ਤੇ ਭਾਜੀ ਫਿਰ ਕਿੰਨੀ ਕੁ ਮਤਲਬ ਬੂਟੇ ਜਿੱਦਾਂ ਹੁਣ ਆਹ ਲੱਗੇ ਹੋਏ ਆ, ਇਹ ਵਧੀਆ ਰੇਟ ਤੇ ਵਿਕ ਜਾਂਦੇ ਆ ਫਿਰ?
ਹਾਂਜੀ ਹਾਂਜੀ ਹਾਂਜੀ, ਵਧੀਆ ਰੇਟ 'ਤੇ ਭਾਈ ਸਬਜ਼ੀ ਵਿਕਦੀ ਆ।
ਆਪਣੇ ਕੋਲ ਕਿਹੜੀ ਕਿਹੜੀ ਸਬਜ਼ੀ, ਜਿੱਦਾਂ ਇਹ ਬੈਂਗਣ ਹੋ ਗਏ ਜਾਂ ਟਮਾਟਰ ਹੋ ਗਏ, ਹੋਰ ਕਿਹੜੀ ਕਿਹੜੀ ਸਬਜ਼ੀ ਆਪਣੇ ਤੋਂ?
ਸਾਡੇ ਕੋਲ ਭਾਈ ਲਗਭਗ ਸੀਜ਼ਨਲ ਸਬਜ਼ੀਆਂ ਸਾਰੀਆਂ ਹੁੰਦੀਆਂ ਆ।
ਅੱਛਾ ਜੀ, ਹਾਂਜੀ।
ਜਿੱਦਾਂ ਹੁਣ ਆਫ ਸੀਜ਼ਨ ਚੱਲ ਰਿਹਾ ਆ ਅਤੇ ਅਸੀਂ ਨਵੀਆਂ ਬੇਲਾਂ ਬੀਜੀਆਂ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਨੂੰ ਫਲ ਦੇਣਗੀਆਂ ਹੁਣ।
ਸਾਰਾ ਕੁਝ ਹੈਗਾ, ਸਾਰਾ ਕੁਝ ਆਰਗੈਨਿਕ ਆ।
ਹਾਂਜੀ, ਹੈਗਾ ਸਾਰਾ ਕੁਛ ਔਰਗੈਨਿਕ ਆ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਇੱਕ ਭੈਣ ਦੀ ਬਿਮਾਰੀ ਤੋਂ ਬਾਅਦ ਇੱਕ ਜ਼ਿੰਦਗੀ ਬਦਲਤੀ, ਹਨਾ ਜੀ।
ਹਾਂਜੀ ਹਾਂਜੀ
ਇਹ ਦੋਸਤੋ, ਇਹ ਅਸੀਂ ਨੀਲੇ ਨਲੋਏ ਵਿੱਚ ਖੜੇ ਆ, ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਆ।
ਲੋਕੀ ਕਹਿੰਦੇ ਆ ਕਿ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਇਹ ਕੁਝ ਹੁੰਦਾ ਨਹੀਂ ਹੈਗਾ। ਜਿਨ੍ਹਾਂ ਨੇ ਬੀਜਣਾ ਆ, ਉਹਨਾਂ ਨੇ ਰੇਤਾ ਦੇ ਵਿੱਚ ਵੀ ਬਹੁਤ ਕੁਝ ਉਗਾ ਲੈਣਾ ਆ। ਜਾਨਵਰ ਇੱਥੇ ਵੀ ਪੈਂਦੇ ਆ ਭਾਜੀ?
ਹਾਂਜੀ, ਆਉਂਦੇ ਆ ਬਈ, ਸੂਰ ਆਉਂਦੇ ਆ, ਸਾਂਭਰ ਆਉਂਦੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਲੋਕੀ ਮਤਲਬ ਕਈਆਂ ਦਾ ਇਹੀ ਬਹਾਨਾ ਹੁੰਦਾ ਕਿ ਸਾਂਭਰ ਪੈ ਗਿਆ ਜੀ, ਬਾਂਦਰ ਪੈ ਗਏ, ਪਰ ਜੇ ਤੁਹਾਡੇ ਮਨ ਦੇ ਵਿੱਚ ਹੋਵੇ ਤੁਸੀਂ ਖੇਤੀ ਕਰ ਸਕਦੇ ਹੋ, ਹਨਾ?
ਬਿਲਕੁਲ ਕਰ ਸਕਦੇ ਆ, ਪਰ ਇਹ ਬਾਂਦਰਾਂ ਦਾ ਪ੍ਰਕੋਪ ਥੋੜਾ ਉੱਪਰਲੇ ਪਾਸੇ ਜ਼ਿਆਦਾ ਆ।
ਅੱਛਾ ਜੀ।
ਉੱਥੇ ਥੋੜਾ ਅਸੰਭਵ ਆ ਖੇਤੀ ਕਰਨਾ।
ਠੀਕ ਆ।
ਹਾਂਜੀ ਹਾਂਜੀ।
ਪਰ ਇੱਥੇ ਸਾਂਭਰ ਤਾਂ ਆਉਂਦਾ ਆ ਨਾ?
ਸਾਂਭਰ ਆਉਂਦਾ ਇੱਥੇ ਆਪਾਂ, ਹਾਂਜੀ, ਉਹ ਆਉਂਦਾ।
ਤਾਂ ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ।
ਧੰਨਵਾਦ।
ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਧੰਨਵਾਦ।